ਸਿਮਰਨ।
ਹਾਂਜੀ।
ਮੈਂ ਜਾ ਰਿਹਾ ਵਾਂ।
ਮੇਰੀ ਗੱਲ ਸੁਣੋ, ਮੈਨੂੰ ਪੈਸੇ ਦੇ ਦਿਓ, ਮੈਂ ਮੰਮਾ ਨਾਲ ਨਾ ਮਾਰਕੀਟ ਜਾਣਾ ਵਾ ਸਮਾਨ ਲੈਣ।
ਕਿੰਨੇ ਪੈਸੇ ਚਾਹੀਦੇ ਆ?
500 ਰੁਪਏ ਦੇ ਦਿਓ ਮੈਨੂੰ।
500? ਚੱਲ ਐਂ ਕਰ, ਤੂੰ 1000 ਹੀ ਰੱਖ ਲੈ।
ਹਜ਼ਾਰ ਕੀ ਕਰਨੇ ਆ, ਬਸ 500 ਦੇ ਦਿਓ ਤੁਸੀਂ ਮੈਨੂੰ।
ਕੋਈ ਗੱਲ ਨਹੀਂ, ਮਾਰਕੀਟ ਜਾਏਂਗੇ ਪਤਾ ਨਹੀਂ ਲੱਗਦਾ, ਉਹ ਲੱਗ ਜਾਂਦੇ ਪੈਸੇ, ਰੱਖ ਲਾ।
ਜਦ ਜਿੰਨਾ ਕੁ ਸਮਾਨ ਲੈਣਾ ਮੈਂ ਉਨੇ ਕੀ ਪੈਸੇ ਲੈ ਰਹੀ ਹਾਂ ਤੁਹਾਡੇ ਕੋਲੋਂ, ਮੈਂ ਜ਼ਿਆਦਾ ਕੀ ਕਰਨੇ ਆ?
ਕੋਈ ਗੱਲ ਨਹੀਂ, ਮੰਮੀ ਨਾਲ ਜਾਣਾ ਮਾਰਕੀਟ, ਜੇ ਕੁਛ ਮੰਮੀ ਨੇ ਲੈਣਾ ਹੋਇਆ ਫੇਰ ਰੱਖ ਲੈ ਪੈਸੇ, ਕੋਈ ਨਹੀਂ।
ਚਲੋ ਠੀਕ ਹੈ।
ਠੀਕ ਆ।
ਮੰਮੀ, ਆਹ ਲਓ ਪੈਸੇ, ਮੈਂ ਇਹਨਾਂ ਕੋਲੋਂ ਲੈ ਲਏ ਸੀ, ਆਪਾਂ ਮਾਰਕੀਟ ਜਾਣਾ ਨਾ ਸ਼ਾਮ ਨੂੰ।
ਕਿੰਨੇ ਪੈਸੇ ਲਏ ਸੀ?
ਮੈਂ ਮੰਮਾ 500 ਮੰਗੇ ਸੀ, ਉਹਨਾਂ ਨੇ 1000 ਹੀ ਦੇਤਾ ਮੈਨੂੰ।
ਤੂੰ ਰੱਖ ਲੈਣੇ ਸੀ ਫਿਰ, ਕੀ ਕਰਨੇ ਸੀ?
ਨਹੀਂ, ਤੁਸੀਂ ਰੱਖੋ, ਤੁਹਾਡੇ ਨਾਲ ਹੀ ਜਾਣਾ ਵਾ ਮੈਂ ਬਾਜ਼ਾਰ।
ਕੋਈ ਗੱਲ ਨਹੀਂ, ਤੂੰ ਰੱਖ ਲੈ ਪੈਸੇ, ਹੋਰ ਲੈ ਲੈਣੇ ਸੀ ਪੈਸੇ, ਆਪਾਂ ਮਾਰਕੀਟ ਜਾਣਾ ਤਾਂ।
ਨਹੀਂ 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 ਮੰਮਾ, ਇੰਨੇ ਪੈਸੇ ਕੀ ਕਰਨੇ ਆਪਾਂ?
ਪਰ ਰਾਜੇ, ਉੱਥੇ ਕੋਈ ਨਾ ਕੋਈ ਲੋੜ ਪੈ ਜਾਂਦੀ, ਆਪਾਂ ਕੋਈ ਹੋਰ ਸਮਾਨ ਵੀ ਲੈ ਸਕਦੇ ਹਾਂ।
ਨਹੀਂ ਮੰਮਾ, ਆਪਾਂ ਘੱਟ ਹੀ ਖਰਚਾ ਕਰਨਾ ਵਾ, ਆਪਾਂ ਬਚਾਉਣੇ ਆ ਸਗੋਂ ਪੈਸੇ।
ਅੱਛਾ, ਚੱਲ ਤੂੰ ਰੱਖ ਲੈ, ਕੋਈ ਗੱਲ ਨਹੀਂ।
ਨਹੀਂ, ਤੁਸੀਂ ਆਪਣੇ ਕੋਲ ਰੱਖੋ ਮੰਮਾ, ਤੁਸੀਂ ਵੱਡੇ ਹੋ ਨਾ, ਤੁਸੀਂ ਨਾਲ ਹੀ ਜਾਣਾ ਵਾ ਮੇਰੇ, ਤੁਸੀਂ ਆਪਣੇ ਕੋਲ ਰੱਖੋ ਪੈਸੇ।
ਚੱਲ ਕੋਈ ਨਹੀਂ।
ਨੂਰੇ ਮਹਿਫਿਲ ਮਿਲੇ।
ਸਿਮਰਨ, ਆਹ ਕੀ ਕਰਦੀ ਪਈ ਐ?
ਕੁਛ ਨਹੀਂ ਮੰਮਾ, ਪੈਸੇ ਰੱਖਦੀ ਪਈ ਸੀਗੀ ਮੈਂ।
ਇਹ ਕਾਹਦੇ ਲਈ? ਆ ਇੱਥੇ ਵੀ 20 ਰੁਪਈਏ ਪਏ ਆ, ਆ ਵੀ ਰੱਖੇ ਹੋਏ ਆ ਤੂੰ।
ਉਹ ਮੰਮਾ ਬਚੇ ਸੀ ਨਾ, ਫਿਰ ਮੈਂ ਇੱਦਾਂ ਰੱਖਤੇ ਸੀਗੇ।
ਉਹ ਖਰਚ ਲਿਆ ਕਰ 10-20 ਰੁਪਈਏ।
ਨਹੀਂ ਮੰਮਾ, ਆਪਾਂ ਖਰਚਣੇ ਕਿਉਂ ਆ, ਘਰੇ ਸਾਰਾ ਕੁਛ ਬਣਾ ਕੇ ਖਾ ਤਾਂ ਲੈਂਦੇ ਹਾਂ।
ਕੋਈ ਗੱਲ ਨਹੀਂ, 10-20 ਖਰਚ ਲਈਦੇ ਹੁੰਦੇ ਆ।
ਤਾਂ ਫਿਰ ਮੈਂ ਨਹੀਂ, ਮੈਂ ਤਾਂ ਜੋੜਦੀ ਆ, ਮੈਂ ਕਿਹਾ ਅਗਰ ਬਾਏ ਚਾਂਸ ਆਪਾਂ ਨੂੰ ਲੋੜ ਪੈ ਗਈ ਤਾਂ ਫਿਰ ਆਪਾਂ ਪੈਸੇ ਕੱਢ ਲਾਂਗੇ ਇੱਥੋਂ।
ਚੱਲ ਠੀਕ ਹੈ।
ਲੱਗੀਆਂ ਮੌਲਾ ਮੈਂ ਤੋ ਤੇਰੀਆਂ, ਮਸਤੋ ਮਸਤ ਕਲੰਦਰ ਮੈਂ ਤੋ ਤੇਰੀਆਂ।
ਮੈਂ ਪਾਣੀ ਦਾ ਗਲਾਸ ਲੈ ਕੇ ਆਈ।
ਲਿਆਉਂਦੇ ਹਾਂ।
ਸਿਮਰਨ, ਮੇਰੀ ਗੱਲ ਸੁਣੀ। ਆ ਤੇ ਜਸਪ੍ਰੀਤ ਦਾ ਵਿਆਹ ਆ ਗਿਆ, ਤੂੰ ਨਾ ਬਾਵੇ ਕੋਲੋਂ ਪੈਸੇ ਲੈ ਲਈਏ, ਆਪਾਂ ਸੂਟ ਸਾਟ ਲੈਣ ਚੱਲਾਂਗੇ ਮਾਰਕੀਟ।
ਹਾਂਜੀ ਮੰਮਾ। ਹਾਂਜੀ। ਠੀਕ ਆ ਮੰਮਾ, ਮੈਂ ਲੈ ਲੂੰਗੀ।
ਜ਼ਿਆਦਾ ਪੈਸੇ ਲੈ ਲਈ, 4-5 ਹਜ਼ਾਰ ਲੈ ਲਈ, ਵਧੀਆ ਸੂਟ ਲੈ ਕੇ ਆਵਾਂਗੇ।
ਠੀਕ ਆ ਮੰਮਾ।
ਮੁਰਸ਼ਿਦ ਐਬ ਬਣਿਆ।
ਆਹ ਲਓ ਸਰਦਾਰ ਜੀ ਪਾਣੀ।
ਕੀ ਕਹਿ ਰਹੇ ਸੀ ਮੰਮਾ?
ਉਹ ਨਾ ਜਸਪ੍ਰੀਤ ਦੇ ਵਿਆਹ ਦਾ ਕਾਰਡ ਆਇਆ ਵਾ।
ਜਸਪ੍ਰੀਤ?
ਹੈ ਨਹੀਂ ਕਿ ਉਹ ਦੋ ਤਿੰਨ ਘਰ ਛੱਡ ਕੇ ਅੱਗੇ ਰਹਿੰਦੇ ਜਿਹੜੇ।
ਅੱਛਾ।
ਹਾਂਜੀ।
ਤੇ ਕੀ ਕਹਿ ਰਹੇ ਸੀ ਫਿਰ ਮੰਮਾ?
ਮੰਮਾ ਕਹਿੰਦੇ ਸੀਗੇ ਕਿ ਸੂਟ ਲੈਣ ਲਈ ਨਾ ਪੈਸੇ ਲੈ ਲਈ ਬਾਵੇ ਤੋਂ, ਤੇ ਮੈਂ ਕਿਹਾ ਕੋਈ ਨਹੀਂ, ਮੈਂ ਲੈ ਲੂੰਗੀ ਉਹਨਾਂ ਤੋਂ।
ਕਿੰਨੇ ਪੈਸੇ ਦੇਵਾਂ?
ਤੁਸੀਂ ਮੈਨੂੰ 2000 ਦੇ ਦਿਓ।
2000? 2000 ਦਾ ਸੂਟ ਕਿੱਥੋਂ ਆਉਣਾ ਵਾ?
ਮੈਂ ਦੇਖਿਆ ਹੋਇਆ ਵਾ ਇੱਕ ਸੂਟ, ਉਹ ਆ ਜਾਣਾ ਵਾ 2000 ਦੇ ਵਿੱਚ ਹੀ।
ਉਹ ਨਹੀਂ ਸਿਮਰਨ, ਚੰਗਾ ਨਹੀਂ ਲੱਗਦਾ, ਘੱਟੋ ਘੱਟ 4-5 ਹਜ਼ਾਰ ਵਾਲਾ ਸੂਟ ਤਾਂ ਲੈ ਕੇ ਆਈ।
ਇਹਦੇ 'ਚ ਚੰਗਾ ਲੱਗਣ ਵਾਲੀ ਕੀ ਗੱਲ ਆ?
ਆਹ ਫੜ 5000 ਰੁਪਈਆ।
ਮੈਂ 5000 ਕੀ ਕਰਨਾ, ਤੁਸੀਂ ਮੈਨੂੰ ਸਿਰਫ 2000 ਰੁਪਈਆ ਦੇ ਦਿਓ। ਇਹਦੇ ਵਿੱਚ ਹੀ ਨਾ ਮੇਰਾ ਸੂਟ ਆ ਜਾਣਾ ਵਾ, ਸਿਲਾਈ ਵੀ ਵਿੱਚ ਹੀ ਆ ਜਾਣੀ ਆ। ਸਗੋਂ ਵਿੱਚ ਹੀ ਲਾਈਨਿੰਗ ਲੈ ਕੇ 2000 ਦੇ ਵਿੱਚ ਸੂਟ ਬਣ ਜਾਣਾ ਮੇਰਾ ਪੂਰਾ।
ਸਿਮਰਨ, ਮਹੱਲੇ ਵਾਲੇ ਕੀ ਕਹਿਣਗੇ, 2000 ਵਾਲਾ ਸੂਟ ਪਾਇਆ ਉਹਨਾਂ ਨੇ।
ਮਹੱਲੇ ਵਾਲਿਆਂ ਤੋਂ ਕੀ ਲੈਣਾ ਵਾ, ਸੂਟ ਮੈਂ ਪਾਉਣਾ ਵਾ।
ਉਹ ਇਦਾਂ ਚੰਗਾ ਨਹੀਂ ਲੱਗਦਾ। ਆ ਫੜ ਪੈਸੇ।
ਕੁਛ ਨਹੀਂ ਹੁੰਦਾ, ਮੈਂ ਪੈਸੇ ਨਹੀਂ ਲੈਣੇ, ਜੇਬ 'ਚ ਪਾਓ ਤੁਸੀਂ, ਆਪਣੇ ਕੋਲ ਰੱਖੋ ਪੈਸੇ।
ਸਿਮਰਨ, ਮੈਨੂੰ ਇੱਕ ਗੱਲ ਦੱਸ ਸੱਚੋ ਸੱਚ, ਤੂੰ ਹਮੇਸ਼ਾ ਇਦਾਂ ਕਿਉਂ ਕਰਦੀ ਆ?
ਮੈਂ ਕੀ ਕੀਤਾ ਹੁਣ?
ਮੈਂ ਤੈਨੂੰ ਪੈਸੇ ਦਿੰਦਾ, ਤੂੰ ਪੈਸੇ ਵੀ ਨਹੀਂ ਲੈਂਦੀ। ਮੰਮੀ ਦੱਸ ਰਹੀ ਕਿ ਤੂੰ 10-10 20-20 ਰੁਪਏ ਬਚਾਨੀ ਆ।
ਤੇ ਫਿਰ ਕੀ ਹੋ ਗਿਆ?
ਫਿਰ ਕੀ ਹੋ ਗਿਆ, ਆਪਾਂ ਨੂੰ ਕਿਹੜਾ ਕੋਈ ਕਮੀ ਆ?
ਚਲੋ ਕਮੀ ਤਾਂ ਨਹੀਂ ਹੈਗੀ, ਫਿਰ ਵੀ ਪੈਸੇ ਹੀ ਜੋੜਦੀ ਪਈ ਸੀ ਮੈਂ।
ਜੋੜਦੀ ਤਾਂ ਪਈ ਸੀ, ਪਰ ਜੇ ਆਪਾਂ 5000 ਵਾਲਾ ਸੂਟ ਲੈ ਲਾਂਗੇ ਤਾਂ ਕੀ ਫਰਕ ਪੈਣਾ ਆਪਾਂ ਨੂੰ? ਇੰਨੇ ਤਾਂ ਪੈਸੇ ਆ ਆਪਣੇ ਕੋਲ।
ਚਲੋ ਠੀਕ ਆ, ਪੈਸੇ ਤਾਂ ਹੈਗੇ ਆ, ਪਰਮਾਤਮਾ ਕਰੇ ਇੱਦਾਂ ਹੀ ਆਉਂਦੇ ਰਹਿਣ। ਪਰ ਜੇ 2000 ਵਾਲੇ ਸੂਟ ਨਾਲ ਸਰਦਾ ਵਾ ਤਾਂ 5000 ਵਾਲਾ ਕਿਉਂ ਲੈਣਾ?
ਤਾਂ ਹੀ ਤਾਂ ਮੈਂ ਕਹਿ ਰਿਹਾ, ਤੂੰ ਇਦਾਂ ਕਿਉਂ ਕਰਦੀ ਆ?
ਮੇਰੀ ਗੱਲ ਸੁਣੋ, ਜਿਹੜੀ ਕੁੜੀ ਨੇ ਜ਼ਿਆਦਾ ਗਰੀਬੀ ਦੇਖੀ ਹੋਵੇ ਨਾ, ਉਹ ਜ਼ਿਆਦਾ ਪੈਸੇ ਆਉਣ 'ਤੇ ਫਾਲਤੂ ਖਰਚੇ ਨਹੀਂ ਕਰਦੀ। ਨਾਲੇ ਮੇਰੇ ਘਰਦਿਆਂ ਨੇ ਨਾ ਇਹ ਸਿਖਾ ਕੇ ਭੇਜਿਆ ਵਾ, ਜਿੱਥੇ ਪੈਸੇ ਬਚਦੇ ਹੋਣ ਨਾ ਉੱਥੇ ਬਚਾਉਣੇ ਚਾਹੀਦੇ ਨੇ, ਅਤੇ ਮੈਂ ਹੁਣ ਅੱਗੇ ਵੀ ਬਚਾਉਣੇ ਹੀ ਨੇ, ਅਤੇ ਨਾਲੇ ਤੁਹਾਨੂੰ ਵੀ ਨਾ ਜ਼ਿਆਦਾ ਖਰਚਾ ਨਹੀਂ ਕਰਨ ਦੇਣਾ ਮੈਂ।
ਹੁਣ ਲੈ ਲਏ ਪੈਸੇ?
ਹਾਂਜੀ ਮੰਮਾ, ਲੈ ਲਏ।
ਮੈਂ 5000 ਲਏ?
ਨਹੀਂ ਮੰਮਾ, 2000 ਲਿਆ ਸੀ ਮੈਂ।
ਮੰਮੀ, ਤੁਸੀਂ ਆਪ ਸਮਝਾਓ, ਮਹੱਲੇਦਾਰੀ 'ਚ ਵਿਆਹ ਵਾ, ਚੰਗਾ ਥੋੜੀ ਲੱਗਦਾ ਵਾ ਕਿ 2000 ਵਾਲਾ ਸੂਟ ਪਾਊਗੀ ਇਹ।
ਮੈਂ ਤਾਂ ਆਪ ਕਿਹਾ ਵੀ 5000 ਰੁਪਈਆ ਲੈ।
ਹੋਰ ਕੀ ਮੰਮੀ, ਮੈਂ ਤਾਂ ਆਪ ਕਹਿੰਦਾ ਕਹਿੰਦਾ ਥੱਕ ਗਿਆ, ਪੈਸੇ ਵੀ ਫੜਾ ਰਿਹਾ, ਫੜ ਨਹੀਂ ਰਹੀ।
ਲੈ ਲਿਆ, ਮੈਂ ਲੈ ਕੇ ਦਊਂਗੀ ਇਹਨੂੰ ਵਧੀਆ ਸੂਟ 5000 ਦਾ।
ਨਹੀਂ ਮੰਮਾ, ਮੇਰਾ ਤਾਂ ਇਹਦੇ ਵਿੱਚ ਹੀ ਆ ਜਾਣਾ 2000, ਨਾਲੇ ਵਧੀਆ ਆ ਜਾਣਾ ਸੂਟ।
ਨਹੀਂ, ਆਪਾਂ ਵਧੀਆ ਸੂਟ ਲਿਆਵਾਂਗੇ ਤੇਰਾ।
ਮੰਮੀ, ਮੈਂ ਜਾਣਾ ਵਾ, ਤੁਸੀਂ ਆਪੇ ਦਵਾ ਦਿਓ।
ਨਹੀਂ ਮੰਮੀ, ਮੇਰਾ ਤਾਂ ਨਾ ਇਹਦੇ ਵਿੱਚੋਂ ਹੀ ਆ ਜਾਣਾ 2000 ਚੋਂ, ਸਟਿਚ ਵੀ ਹੋ ਜਾਣਾ ਵਾ। ਇਹਦੇ ਚੋਂ ਵੀ ਪੈਸੇ ਬਚਾ ਕੇ ਨਾ ਮੈਂ ਤੁਹਾਨੂੰ ਆ ਫੜਾਉਂਗੀ, ਤੁਸੀਂ ਰੱਖ ਲਿਓ, ਠੀਕ ਆ?
ਉਹ ਕੀ ਗੱਲ ਚੱਲਦੀ ਆ ਨੌ ਸੱਸ ਚ?
ਵੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੈਠੋ ਵੀਰੇ, ਮੈਂ ਪਾਣੀ ਲੈ ਕੇ ਆਈ।
ਮੰਮੀ, ਕੀ ਲੜਦੀ ਪਈ ਸੀ ਤੁਹਾਡੇ ਨਾਲ ਇਹ?
ਪੁੱਤ, ਲੜਦੀ ਨਹੀਂ ਸੀ ਪਈ ਹੈਗੀ।
ਅੱਛਾ।
ਮੈਂ ਇਹਨੂੰ ਕਿਹਾ ਸੀ ਕਿ 5000 ਦਾ ਸੂਟ ਲੈ ਦੋਗੇ, ਇਹਨੇ 2000 ਰੁਪਇਆ ਫੜਿਆ। ਕਹਿੰਦੀ ਮੈਂ ਦੋ ਦੇ ਵਿੱਚ ਹੀ ਲੈ ਲੈਣਾ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੋਈ ਹੈ, ਸਾਰੇ ਪੈਸੇ ਹੀ ਬਚਾਉਂਦੀ ਰਹਿ ਜਾਂਦੀ ਹੈ। ਹਰ ਚੀਜ਼ ਚੋਂ ਪੈਸੇ ਬਚਾਉਣ ਦਾ ਹੀ ਕੰਮ ਕਰਦੀ ਹੈ।
ਕਈ ਚੰਗੇ ਕਰਮ ਕੀਤੇ ਹੋਣਗੇ ਆਪਾਂ, ਇਹੋ ਜਿਹੀ ਨੂੰਹ ਮਿਲੀ ਆ, ਪੈਸੇ ਨਹੀਂ ਬਚਾਉਂਦੀ। ਉਹ ਮਾਂ-ਬਾਪ ਦੇ ਦਿੱਤੇ ਹੋਏ ਸੰਸਕਾਰ ਦਿਖਾਉਂਦੀ ਆ ਕਿ ਆਪਾਂ ਫਾਲਤੂ ਖਰਚੇ ਨਹੀਂ ਕਰਨਾ। ਮੈਂ ਵੀ ਨੋਟਿਸ ਕੀਤਾ ਸੀ ਉਹਨੂੰ ਕਦੇ।
ਅੱਛਾ।
ਕਹਿੰਦੀ ਵੀਰੇ ਆਪਾਂ ਫਾਲਤੂ ਖਰਚਾ ਨਹੀਂ ਕਰਨਾ, ਲੋੜ ਵੇਲੇ ਆਪਣੇ ਪੈਸੇ ਕੰਮ ਆ ਜਾਣਗੇ।
ਚੰਗੇ ਘਰੋਂ ਆਈਆਂ ਹੋਈਆਂ ਨੂੰਹਾਂ ਨਾ ਨੂੰਹਾਂ ਨਹੀਂ ਹੁੰਦੀਆਂ, ਧੀਆਂ ਹੁੰਦੀਆਂ ਨੇ।
ਇਹ ਤਾਂ ਹੈ।
ਤੁਸੀਂ ਕਹਿੰਦੇ ਹੁੰਦੇ ਸੀ ਨਾ ਕਿ ਸਾਡੀ ਕੋਈ ਭੈਣ ਹੈ ਨਹੀਂ, ਇਹਨੇ ਆ ਕੇ ਨਾ ਮੇਰੀ ਭੈਣ ਹੋਣ ਦਾ ਵੀ ਫਰਜ਼ ਨਿਭਾਤਾ।
ਹਾਂ।
ਦੇਖੋ ਨਾ, ਤੁਹਾਨੂੰ ਕੁੜੀ ਵੀ ਮਿਲ ਗਈ, ਨਾਲੇ ਨੂੰਹ ਵੀ ਮਿਲ ਗਈ।
ਹਾਂ, ਮੇਰੀ ਨੂੰਹ ਵੀ ਦੋਨੇ।
ਹੈਂ, ਪੈਸੇ ਵੀ ਬਚਾਉਂਦੀ ਆ ਤੇ ਨਾਲੇ ਚੰਗੀਆਂ ਚੰਗੀਆਂ ਗੱਲਾਂ ਵੀ ਕਰਦੀ ਆ।
ਇਹ ਬਹੁਤ ਵਧੀਆ ਹੈ। ਮੈਂ ਕਹਿੰਦੀ ਚੱਲ ਨੂੰਹਾਂ ਧੀਆਂ ਦੇ ਸ਼ੌਂਕ ਵੀ ਹੁੰਦੇ ਨੇ।
ਜਿਹਨੇ ਗਰੀਬੀ ਦੇਖੀ ਹੋਵੇ ਨਾ, ਉਹਨੂੰ ਸ਼ੌਂਕ ਨਹੀਂ, ਉਹਨੂੰ ਆਪਣਾ ਪਰਿਵਾਰ ਪਿਆਰਾ ਹੁੰਦਾ। ਹੁਣ ਹੋਇਆ ਨਾ ਮੰਮੀ ਆਪਣਾ ਪਰਿਵਾਰ ਪੂਰਾ?
ਪਰਿਵਾਰ ਅਜੇ ਕਿੱਥੇ ਪੂਰਾ ਹੋਇਆ ਪੁੱਤ, ਤੂੰ ਵੀ ਆਪਣੇ ਵਾਸਤੇ ਲੱਭ, ਹੁਣ ਤੇਰਾ ਵੀ ਰਿਸ਼ਤਾ ਕਰਨਾ ਤਾਂ ਪਰਿਵਾਰ ਪੂਰਾ ਹੋਣਾ।
ਉਹ ਮੇਰਾ ਵੀ ਹੋ ਜੂ, ਮੈਂ ਤਾਂ ਰੱਬ ਨੂੰ ਅਰਦਾਸ ਕਰਦਾ ਤੇ ਤੁਹਾਨੂੰ ਨੂੰਹ ਦੀ ਜਗ੍ਹਾ ਇੱਕ ਹੋਰ ਧੀ ਮਿਲ ਜੇ।
ਹਾਂ, ਚੱਲ ਪੁੱਤ।
ਆਹ ਪੈਸੇ ਫੜੇ ਆ, ਇਹਦਾ ਕੀ ਕਰਨਾ?
ਇਹ ਤਾਂ ਫਿਰ ਮੈਂ ਸੂਟ ਲੈ ਆਉਂਗੀ।
ਹਾਂ, ਤੁਹਾਨੂੰ ਆਪਣੀ ਲਾਟਰੀ ਲੱਗ ਜਾਂਦੀ ਹੈ ਹਨਾ।
ਹੋਰ ਕੀ, ਅਸੀਂ ਦੋਨਾਂ ਜਣੇ ਮਾਵਾਂ ਧੀਆਂ ਹੁਣ ਮਾਰਕੀਟ ਜਾਵਾਂਗੀਆਂ।
ਤੁਹਾਡੇ ਨਜ਼ਾਰੇ ਆ, ਠੀਕ ਹੈ। ਨਾਲੇ ਤਾਂ ਘੁੰਮ ਆਉਂਦੀਆਂ ਨਾ, ਨਾਲੇ ਆਪਣੇ ਆਪਣੇ ਸੂਟ ਲੈ ਆਉਂਦੇ ਹਨਾ।
ਹਾਂ।
ਮਹੱਲੇ 'ਚ ਵਿਆਹ ਹੋਵੇ, ਤੁਹਾਡਾ ਸੂਟ ਬਣ ਜਾਂਦਾ।
ਹਾਂ, ਸਾਡੇ ਨਜ਼ਾਰੇ ਹੋ ਜਾਣਗੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ, ਕਿਵੇਂ ਲੱਗੀ ਵੀਡੀਓ? ਦੇਖੋ ਜੀ, ਅਸੀਂ ਪਰਿਵਾਰਕ ਵੀਡੀਓ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ, ਪਰ ਸਾਡੇ ਤੋਂ ਬਣਦੀਆਂ ਨਹੀਂ ਗੀਆਂ। ਬਹੁਤ ਹੱਸਦੀਆਂ ਸਾਡੀਆਂ ਨੂੰਹਾਂ ਧੀਆਂ ਨਾ, ਅਜੇ ਵੀ ਹੱਸੀ ਜਾਂਦੀ ਉਹਦੇ ਵਿੱਚੇ ਵੀਡੀਓ ਤੇ ਕਹਿੰਦੀ
2000 ਕੀ 1500 ਰੁਪਇਆ ਦਿੱਤਾ।
ਉਹ ਵੀ ਨਕਲੀ। ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਕੁਛ ਨਾ ਕੁਛ ਵਧੀਆ ਮੈਸੇਜ ਦਈਏ ਪਰਿਵਾਰ ਨੂੰ, ਤੁਹਾਨੂੰ, ਤਾਂ ਕਿ ਪਰਿਵਾਰ 'ਚ ਨਿੱਕੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ, ਪਰ ਪਰਿਵਾਰ ਜੋੜ ਕੇ ਰੱਖਣਾ ਚਾਹੀਦਾ, ਠੀਕ ਹੈ। ਸਾਡੀ ਵੀਡੀਓ ਤਾਂ ਵਧੀਆ ਲੱਗੀ ਹੋਣੀ ਹੈ, ਸ਼ੇਅਰ ਵੀ ਕਰੋਗੇ ਤੁਸੀਂ ਹਨਾ। ਮੈਂ ਜਾਣ ਕੇ ਵੀਡੀਓ 'ਚ ਆਇਆ, ਮੈਂ ਕਿਹਾ ਪਿੱਛੇ ਸਪੀਚ ਲਾਵਾਂਗੇ ਹਨਾ। ਹਾਂ, ਕੀ ਕਹਿੰਦੇ ਸੀ ਨੋਣੀ, ਕੀ ਕਹਿੰਦੇ ਸੀ, ਪਰਿਵਾਰ ਕਿੱਦਾਂ ਪੂਰਾ ਹੋਊਗਾ?
ਪਰਿਵਾਰ ਮੇਰਾ ਨੰਬਰ ਦਿੰਦੇ ਆ, ਕੋਈ ਰਿਸ਼ਤਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰੋ।
ਮੌਕੇ ਦਾ ਫਾਇਦਾ ਉਠਾਉਣਾ ਨਹੀਂ ਹਟਤੇ।
ਗੱਲ ਇਹਨਾਂ ਨੰਬਰ ਬੋਲ, ਨੰਬਰ ਬੋਲ ਗਏ।
ਨਹੀਂ ਨਹੀਂ ਨਹੀਂ, ਨੰਬਰ ਨਹੀਂ ਬੋਲਣਾ, ਕੋਈ ਨਹੀਂ ਕੋਈ ਨਹੀਂ। ਥੱਲੇ
ਮੈਂ
ਨੰਬਰ ਕੈਪਸ਼ਨ ਤੇ
ਮੈਸੇਜ
ਆਪਣਾ ਨੰਬਰ ਆਪਾਂ।
ਪਾਵਾਂਗੇ।
ਕਰ, ਜਿਨ੍ਹਾਂ ਦੀ ਕੁੜੀ ਕੋਈ ਵਿਆਹਣ ਵਾਲੀ ਹੈ, ਤੁਸੀਂ ਥੱਲੇ ਮੈਸੇਜ ਕਰ ਦਿਓ। ਨੰਬਰ ਨਹੀਂ ਬੋਲਣਾ ਹੁੰਦਾ, ਬਾਅਦ ਚ ਹੋਰ ਕੁਝ ਆ ਜਾਊਗਾ। ਠੀਕ ਹੈ, thank you so much for watching this video, keep sharing, thank you.
Bye bye.